Hello friends, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਪੈਂਟ ਪਲਾਜੋ ਦੀ ਸਟਿਚਿੰਗ ਦੱਸਾਂਗੀ। ਪੈਂਟ ਦੀ ਕਟਿੰਗ ਮੈਂ ਤੁਹਾਨੂੰ ਥੋੜੇ ਦਿਨ ਪਹਿਲਾਂ ਹੀ ਹਲੇ ਵੀਡੀਓ ਅਪਲੋਡ ਕੀਤੀ ਹੈ ਤੇ ਅੱਜ ਮੈਂ ਤੁਹਾਨੂੰ ਇਹਦੀ ਸਟਿਚਿੰਗ ਦੱਸਾਂਗੀ। ਇਹਦੇ ਵਿੱਚ ਮੈਂ ਪੈਂਟ ਦੀ ਪਲੇਟਸ ਪਾਣੀ, ਬੈਲਟ ਜੋੜਨੀ ਤੇ ਸੈਂਟਰ ਦੀ ਸਿਲਾਈ ਕਿਸ ਤਰ੍ਹਾਂ ਲਗਾਣੀ ਹੈ ਤਾਂ ਕਿ ਜਿਹੜਾ ਤੁਹਾਡਾ plazo ਹੈ ਉਹ ਉੱਪਰ ਨਾ ਚੱਕ ਹੋਵੇ, ਪੈਂਟ ਉੱਪਰ ਨਾ ਚੱਕ ਹੋਵੇ ਤੇ pocket ਲਗਾਣੀ, ਇਹ ਸਾਰਾ ਕੁਝ ਕਲੀਅਰ ਕਰਾਂਗੀ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਚਲੋ ਫਿਰ ਟਾਈਮ ਵੇਸਟ ਨਾ ਕਰਦੇ ਹੋਏ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਜੋੜਾਂਗੇ ਆਸਣ। ਆਸਣ ਆਪਾਂ ਡਬਲ ਸਿਲਾਈ ਨਾਲ ਜੋੜਾਂਗੇ। ਤੇ ਇੱਕ ਗੱਲ ਹੋਰ ਸਿਲਣ ਤੋਂ ਪਹਿਲਾਂ ਕਿ ਤੁਸੀਂ ਜਦੋਂ ਵੀ ਕੋਈ ਪੈਂਟ ਪਲਾਜੋ ਦੀ ਸਟਿਚਿੰਗ ਲਗਾਣੀ ਹੈ, ਸਿਲਾਈ ਲਗਾਣੀ ਹੈਗੀ ਹੈ, ਉਹਨੂੰ ਆਪਾਂ ਖਿੱਚ ਕੇ ਸਟ੍ਰੈਚ ਕਰਕੇ ਲਗਾਉਣਾ ਹੈ, ਕਿਉਂਕਿ ਪੈਂਟ ਦੇ ਵਿੱਚ ਇਹ ਮੇਨ ਚੀਜ਼ ਹੁੰਦੀ ਹੈ। ਵੈਸੇ ਤਾਂ ਹਰੇਕ ਸਿਲਾਈ ਖਿੱਚ ਕੇ ਹੀ ਲਗਾਣੀ ਚਾਹੀਦੀ ਹੈ, ਕੱਪੜਾ ਦੋਨੋਂ ਸਾਈਡ ਤੋਂ ਇਸ ਤਰ੍ਹਾਂ ਸਟ੍ਰੈਚ ਕਰਕੇ ਹੀ ਲਗਾਣੀ ਚਾਹੀਦੀ ਹੈ। ਫਿਰ ਸਿੱਧੀ ਸਾਈਡ ਤੋਂ ਨਾ ਕੱਪੜੇ 'ਚ ਬਲ ਨਹੀਂ ਪੈਂਦਾ, ਸਿਲਾਈ 'ਚ ਕੋਈ ਬਲ ਨਹੀਂ ਪੈਂਦਾ। ਪਰ ਪੈਂਟ 'ਚ ਇਹ ਖਾਸ ਤੌਰ ਤੇ ਆਪਾਂ ਕਰਨਾ ਹੁੰਦਾ ਹੈਗਾ ਕਿ ਕੱਪੜਾ ਪਿੱਛੇ ਤੋਂ ਵੀ ਤੇ ਅੱਗੇ ਤੋਂ ਵੀ ਸਟ੍ਰੈਚ ਕਰਨਾ ਹੁੰਦਾ ਆ, ਤਾਂ ਕਿ ਜਿਹੜੀ ਸੀਣਾ ਦੇ ਵਿੱਚ ਖਿੱਚ ਨਾ ਪਵੇ। ਜਿਹੜਾ ਇਹ ਵਾਲਾ ਕ੍ਰੋਚ ਏਰੀਆ ਦਾ ਰਾਉਂਡ ਏਰੀਆ ਹੈਗਾ ਆ, ਇੱਥੋਂ ਤਾਂ ਤੁਸੀਂ ਸਟ੍ਰੈਚ ਕਰਨਾ ਹੀ ਕਰਨਾ ਹੈ, ਕਿਉਂਕਿ ਰਾਉਂਡ 'ਚ ਹੋਣੇ ਕਰਕੇ ਇਹਦੇ 'ਚ ਉਰੇਵ ਹੁੰਦੀ ਹੈ ਤੇ ਉਰੇਵ ਕਰਕੇ ਜੇ ਆਪਾਂ ਪੋਲੀ ਪੋਲੀ ਨਰਮ ਹੱਥਾਂ ਦੇ ਨਾਲ ਹੀ ਸਿਲਾਈ ਲਗਾਈਏ ਤਾਂ ਫਿਰ ਜਦੋਂ ਆਪਾਂ ਪਾਣਾ ਹੈ ਇਹਨੇ ਖਿੱਚ ਪੈਣੀ ਹੈਗੀ ਹੈ, ਤਾਂ ਫਿਰ ਜਿਹੜੀ ਸਿਲਾਈ ਆ ਉਹ ਇੱਕਦਮ ਹੀ ਟੁੱਟ ਜਾਵੇਗੀ। ਠੀਕ ਹੈ, ਇਹ ਇੱਥੋਂ ਤਾਂ ਬਿਲਕੁਲ ਹੀ ਸਟ੍ਰੈਚ ਕਰਕੇ ਹੀ ਲਗਾਉਣਾ ਹੈ ਇਸ ਤਰ੍ਹਾਂ। ਦੇਖੋ, ਇਹ ਸਿੰਗਲ ਸਿਲਾਈ ਲਗਾਈ ਹਲੇ ਮੈਂ, ਇਹਨੂੰ ਬਾਅਦ ਜਿੰਨਾ ਮਰਜ਼ੀ ਪਾ ਕੇ ਸਟ੍ਰੈਚ ਕਰਾਂਗੇ ਇਹ ਸਿਲਾਈ ਟੁੱਟੂਗੀ ਨਹੀਂ। ਠੀਕ ਹੈ, ਅਗਰ ਇਹ ਪੋਲੇ ਹੱਥਾਂ ਨਾਲ ਲੱਗਦੀ ਤਾਂ ਇਹਨੇ ਟੁੱਟਣਾ ਸੀ ਆਪਾਂ, ਬਟ ਜਿਹੜੀਆਂ ਆਸਣ ਦੀਆਂ ਸਿਲਾਈਆਂ ਇਹ ਡਬਲ ਹੀ ਕਰੀਦੀਆਂ ਆ। ਇਸੇ ਤਰ੍ਹਾਂ ਫਰੰਟ ਦੇ ਪੱਲਿਆਂ ਦੀ ਵੀ ਸਿਲਾਈ ਲਗਾ ਲੈਣੀ ਹੈ। ਆਸਣਾਂ ਦੀਆਂ ਸਿਲਾਈਆਂ ਲੱਗ ਚੁੱਕੀਆਂ ਹੈ। ਹੁਣ ਦੇਖੋ, ਇਹ ਮੈਂ ਪਲੇਟਸ ਦੀ ਮਾਰਕਿੰਗ ਕੀਤੀ ਹੋਈ ਹੈ ਟ੍ਰੇਸਿੰਗ ਵੀਲ ਦੇ ਨਾਲ। ਠੀਕ ਹੈ, ਮੈਂ ਮਾਰਕ ਕਰ ਦਿੰਨੀ ਹਾਂ ਤਾਂ ਕਿ ਤੁਹਾਨੂੰ ਨਜ਼ਰ ਆਣ। ਹੁਣ ਆਪਾਂ ਇਹਨਾਂ ਨੂੰ ਚੁੱਕ ਕੇ ਪਲੇਟਾਂ ਪਾਣੀਆਂ ਫਰੰਟ ਦੀਆਂ। ਇਸ ਤਰ੍ਹਾਂ ਚੁੱਕ ਕੇ ਨੀਚੇ ਤੋਂ ਬਿਲਕੁਲ ਨੋਕਦਾਰ ਪਲੇਟ ਲਿਆਣੀ ਹੈ ਤੇ ਉੱਪਰੋਂ ਆਪਾਂ 0.75 ਇੰਚ ਜਾਂ 1 ਇੰਚ ਜਿੰਨਾ ਵੀ ਮਾਰਜਨ ਦੇ ਹਿਸਾਬ ਨਾਲ ਆਪਾਂ ਕੱਟ ਕੀਤਾ ਹੁੰਦਾ ਹੈ ਓਨਾ ਹੀ ਆਪਾਂ ਪਲੇਟ ਦੇ ਵਿੱਚ ਲੈਣਾ ਹੈ। ਮੈਂ ਹੁਣ 0.75 ਇੰਚ ਦੇ ਹਿਸਾਬ ਦੇ ਨਾਲ ਕੱਟ ਵਿੱਚ ਲੈ ਲੈਣਾ ਆ। ਇਸੇ ਤਰ੍ਹਾਂ ਦੂਜੀ ਪਲੇਟ ਵੀ ਪਾ ਲੈਣੀ।
ਆਸਣ ਵੀ ਜੁੜ ਗਿਆ, ਪਲੇਟਸ ਵੀ ਪੈ ਗਈ। ਲਗਾਣੀ ਹੈਗੀ ਆ pocket. Pocket ਜੇ ਦੋਨੋਂ ਸਾਈਡ ਲਗਾਣੀ ਹੈ ਫਿਰ ਤਾਂ ਦੋਨੋਂ ਸਾਈਡ ਮਾਰਕਿੰਗ ਕਰਕੇ ਦੋਨੋਂ ਸਾਈਡ ਹੀ ਲੱਗ ਜਾਣੀ ਹੈ, ਬਟ ਜੇ ਆਪਾਂ ਇੱਕ ਹੀ pocket ਲਗਾਣੀ ਹੈ, ਆਲਮੋਸਟ ਇੱਕ ਹੀ pocket ਲਗਵਾਉਂਦੇ ਆ, ਤੇ ਫਿਰ ਆਪਾਂ ਜਿਹੜੀ ਉਹ pocket ਲਗਾਣੀ ਹੈ ਸੱਜੇ ਹੱਥ ਤੇ ਲਗਾਣੀ ਹੈਗੀ, ਜਿੱਧਰ ਸਾਡਾ ਸੱਜੇ ਹੱਥ ਦੀ ਸਾਈਡ ਹੈ ਨਾ, ਉਸ ਸਾਈਡ ਲਗਾਣੀ ਹੈ। ਮੈਂ ਮਾਰਕਿੰਗ ਕੀਤੀ ਹੋਈ ਹੈ ਜਿੱਥੇ ਆਪਾਂ pocket ਦਾ ਮੂੰਹ ਬਣਾਉਣਾ ਹੈਗਾ ਆ। ਇਹ ਮੈਂ ਹੁਣ pocket ਕੱਟ ਕੀਤੀ ਹੋਈ ਹੈ, ਠੀਕ ਹੈ। ਇਹਦੇ ਤੇ ਵੀ ਮੈਂ ਇਹ 5.5 ਇੰਚ ਦਾ ਜਿਹੜਾ ਉਹ ਜਿੱਥੇ ਤੇ ਆਪਾਂ pocket ਦਾ ਮੂੰਹ ਬਣਾਉਣਾ ਹੈ 5.5 ਇੰਚ ਦੇ ਮਾਰਕ ਕੀਤੀ ਹੋਈ ਹੈ, ਇੱਥੋਂ ਲੈ ਕੇ ਇੱਥੇ ਤੱਕ ਕੱਟ ਲਗਾਇਆ ਹੋਇਆ ਹੈ ਛੋਟਾ ਛੋਟਾ, ਠੀਕ ਹੈ। ਉੱਪਰ ਜਿਹੜੀ pocket ਦੀ ਇਹ ਉਲਟੀ ਸਾਈਡ ਆ ਤੇ ਅੰਦਰਲੀ ਸਾਈਡ ਜਿਹੜੀ ਹੈਗੀ ਆ ਉਹ ਸਿੱਧੀ ਸਾਈਡ ਹੈ। ਪੈਂਟ ਦੀ ਵੀ ਇਹ ਸਿੱਧੀ ਸਾਈਡ ਹੈ ਤੇ pocket ਦਾ ਸਿੱਧਾ ਮੂੰਹ ਜਿਹੜਾ ਹੈਗਾ ਉਹ ਪੈਂਟ ਵੱਲ ਨੂੰ ਇਸ ਤਰ੍ਹਾਂ ਕਰਕੇ ਉੱਪਰੋਂ ਹੁਣ ਉਲਟੀ ਹੋ ਗਈ ਹੈ ਤੇ ਇਸ ਤਰ੍ਹਾਂ ਰੱਖ ਕੇ ਜਿਹੜਾ ਆਪਾਂ ਮਾਰਕਿੰਗ ਕੀਤੀ ਹੋਈ ਹੈ ਜਿੱਥੇ ਆਪਾਂ ਇਹ pocket ਦਾ ਮੂੰਹ ਬਣਾਉਣਾ ਆ ਉਹ ਕੱਟ ਮਿਲਾ ਕੇ ਰੱਖ ਲੈਣੇ ਆ ਇਸ ਤਰ੍ਹਾਂ। ਤੇ ਹੁਣ ਆਪਾਂ ਕੱਟ ਟੂ ਕੱਟ ਸਿਲਾਈ ਲਗਾਣੀ ਹੈਗੀ ਹੈ, ਪੱਕਾ ਕਰ ਲੈਣਾ ਸ਼ੁਰੂ 'ਚ ਵੀ ਤੇ ਐਂਡ 'ਚ ਵੀ। ਕੱਟ ਆਪਾਂ ਸਿਲਾਈ ਤੱਕ ਲਗਾ ਦੇਣੇ ਆ। ਤੇ ਹੁਣ ਆਪਾਂ ਜਿਹੜੀ pocket ਹੈ ਇਹਨੂੰ ਅੰਦਰਲੀ ਸਾਈਡ ਨੂੰ ਟਰਨ ਇਸ ਤਰ੍ਹਾਂ ਕਰ ਦੇਣਾ ਹੈ ਤੇ ਕੱਟ ਤੋਂ ਇਸ ਤਰ੍ਹਾਂ ਮੋੜ ਦੇਣਾ ਇਹਨੂੰ। ਪ੍ਰੋਪਰ ਅੰਦਰ ਫੋਲਡ ਕਰਕੇ ਉੱਪਰੋਂ ਸਿਲਾਈ ਲਗਾ ਦੇਣੀ ਹੈ। ਦੇਖੋ ਇਹ ਇਸ ਤਰ੍ਹਾਂ ਸੈੱਟ ਹੋ ਗਈ ਹੈ। ਮੈਂ ਹੁਣ ਇੱਕ ਪੈਰ ਦਾ ਗੈਪ ਪਾ ਕੇ ਸਿਲਾਈ ਲਗਾ ਦੇਣੀ ਹੈ ਦੱਬਵੀਂ। ਇਸ ਤਰ੍ਹਾਂ ਉੱਪਰੋਂ ਸਿਲਾਈ ਲਗਾ ਦੇਣੀ। ਇਹ ਸਿਲਾਈ ਇਸ ਲਈ ਹੁੰਦੀ ਹੈ ਤਾਂ ਕਿ ਜਿਹੜਾ ਅੰਦਰਲਾ pocket ਦਾ ਕੱਪੜਾ ਉਹ ਬਾਹਰ ਨੂੰ ਨਾ ਉੱਠੇ, ਬਾਹਰ ਨੂੰ ਨਾ ਨਿਕਲੇ, ਠੀਕ ਹੈ। ਤੇ ਹੁਣ ਦੇਖੋ ਇਹਦੀ ਬੈਕ ਸਾਈਡ pocket ਨੂੰ ਆਪਾਂ ਇਸ ਤਰ੍ਹਾਂ ਚੁੱਕਣਾ ਆ। ਪਹਿਲਾਂ ਆਪਾਂ ਥੋੜੀ ਥੋੜੀ ਪੈਰ ਪੈਰ ਦਾ ਕੱਪੜਾ ਲੈ ਕੇ ਇੱਕ ਸਿਲਾਈ ਲਗਾ ਦੇਣੀ ਹੈ ਨਾਲੋਂ ਨਾਲੋਂ ਇਸ ਤਰ੍ਹਾਂ। ਤੇ ਹੁਣ ਇਹਨੂੰ ਸਿੱਧਾ ਕਰ ਲੈਣਾ। ਇਹ ਸਿਲਾਈ ਆਪਾਂ ਅੰਦਰ ਨੂੰ ਕਰ ਦੇਣੀ। ਇਸ ਤਰ੍ਹਾਂ ਕਰਕੇ ਹੁਣ ਇੱਕ ਇੱਕ ਪੈਰ ਦੀ ਸਿਲਾਈ ਇੱਥੇ ਲਗਾ ਦੇਣੀ ਉੱਪਰ। ਇਸ ਨਾਲ ਕੀ ਹੋਵੇਗਾ, ਜਿਹੜਾ pocket ਦਾ ਮਾਰਜਨ ਹੁੰਦਾ ਹੈਗਾ ਉਹ ਬਾਹਰੋਂ ਵੀ ਨਹੀਂ ਨਿਕਲੇਗਾ ਤੇ ਅੰਦਰਲੀ ਸਾਈਡ ਤੋਂ ਵੀ ਸਿਲਾਈ ਨਾਲ ਦਬਾਅ ਹੋ ਜਾਵੇਗਾ, ਠੀਕ ਹੈ ਜੀ। ਅੰਦਰਲੀ ਸਾਈਡ ਤੋਂ ਵੀ ਉਹ ਹੈ ਅੰਡਰਗਰਾਉਂਡ ਹੋ ਗਿਆ ਤੇ ਬਾਹਰੋਂ ਵੀ। ਹੁਣ ਇਹ pocket ਦੇਖੋ ਇਸ ਤਰ੍ਹਾਂ ਸੈੱਟ ਹੋ ਗਈ।
ਹੁਣ ਇਸ pocket ਨੂੰ ਆਰਾਮ ਨਾਲ ਜਿੱਥੇ ਸੈੱਟ ਹੁੰਦੀ ਹੈ ਰੱਖ ਕੇ ਇਸ ਤਰ੍ਹਾਂ ਇੱਥੋਂ ਸਿਲਾਈ ਲਗਾਉਂਦੇ ਹੋਏ ਆਣਾ। ਦੇਖੋ, pocket ਜਿਹੜੀ ਹੈ ਬਿਲਕੁਲ ਸੈੱਟ ਹੋ ਚੁੱਕੀ ਹੈ। ਇਸ ਤਰ੍ਹਾਂ ਇਹ ਤੁਹਾਡੀ ਜਿਹੜੀ pocket ਹੈ ਥੋੜੀ ਜਿਹੀ ਉੱਪਰ ਨੂੰ ਨਿਕਲੂਗੀ, ਕਿਉਂਕਿ ਪਲੇਟਸ ਪਾਉਣ ਦੇ ਨਾਲ ਇੱਥੋਂ ਥੋੜਾ ਇਕੱਠਾ ਹੋਇਆ ਹੁੰਦਾ ਤੇ ਫਿਰ ਨੀਚੇ ਨੂੰ ਡਾਊਨ ਹੋ ਜਾਂਦਾ ਤੇ pocket ਸਿੱਧੀ ਹੁੰਦੀ ਹੈ। ਵੈਸੇ ਵੀ ਅਸੀਂ ਫਰੰਟ ਦੇ ਆਸਣ ਨੂੰ ਤਿਰਛੀ ਕਾਟ ਪਾਈ ਉਹ ਹੁੰਦੀ ਹੈ। ਤੇ ਹੁਣ ਇੱਥੋਂ ਆਪਾਂ ਸਿਲਾਈ ਲਗਾਣੀ ਹੈ। ਹੁਣ ਆਪਾਂ ਜਿੱਥੋਂ pocket ਦਾ ਮੂੰਹ ਸਟਾਰਟ ਹੁੰਦਾ, ਇਹਨੂੰ ਇਸ ਤਰ੍ਹਾਂ ਘੁਮਾ ਕੇ ਦੋ ਵਾਰ ਪੱਕਾ ਕਰ ਦੇਣਾ ਹੈ, ਤਾਂ ਕਿ ਬਾਰ-ਬਾਰ pocket 'ਚ ਹੱਥ ਪਾਉਣ ਨਾਲ pocket ਫਟੇ ਨਾ। ਹੁਣ ਆਪਾਂ ਸਿਲਾਈ pocket ਦੇ ਮੂੰਹ ਦੇ ਬਿਲਕੁਲ ਨਾਲੋਂ ਨਾਲੋਂ ਲੈ ਕੇ ਆਣੀ ਹੈ, ਉੱਪਰੋਂ ਨਹੀਂ ਲਗਾਣੀ ਹੈਗੀ, ਬਿਲਕੁਲ ਨਾਲੋਂ ਨਾਲੋਂ ਲੈ ਕੇ ਆਣੀ ਹੈ। ਸਿਲਾਈ ਸਿਰਫ ਤੁਹਾਡੇ ਨੀਚੇ ਵਾਲੇ ਕੱਪੜੇ ਤੇ ਹੀ ਲੱਗੇ, pocket ਤੇ ਨਾ ਲੱਗੇ। ਇੱਥੇ ਫਿਰ ਪੱਕਾ ਕਰਨਾ ਆ। ਤੇ ਹੁਣ ਇਸ ਤਰ੍ਹਾਂ pocket ਨੂੰ ਬਿਲਕੁਲ ਨੀਚੇ ਸੈੱਟ ਕਰਕੇ, ਕੋਈ ਬਲ ਨਹੀਂ ਹੋਣਾ ਚਾਹੀਦਾ ਤੇ pocket ਬਾਹਰ ਨਹੀਂ ਨਿਕਲੀ ਹੋਣੀ ਚਾਹੀਦੀ। ਇਸ ਤਰ੍ਹਾਂ ਰੱਖ ਕੇ ਜਿੱਥੇ ਸੈੱਟ ਆਂਦੀ ਹੈ ਉੱਥੇ ਇਹਨੂੰ ਨਾਲ ਅਟੈਚ ਕਰ ਦੇਣਾ ਇੱਕ ਰਫ ਸਿਲਾਈ ਦੇ ਨਾਲ। ਦੇਖੋ, pocket ਜਿਹੜੀ ਹੈਗੀ ਹੈ ਇੱਥੇ ਫਰੰਟ ਤੇ ਬਿਲਕੁਲ ਲੱਗ ਚੁੱਕੀ ਹੈ ਬਿਲਕੁਲ ਸਹੀ ਤਰੀਕੇ ਦੇ ਨਾਲ। ਇਹ ਬੈਕ ਸਾਈਡ ਹੈ ਇਹਦੀ, ਇਹ ਵਾਲੀ pocket ਇਸ ਤਰ੍ਹਾਂ ਅਟੈਚ ਹੋਈ ਹੈ। ਹੁਣ ਆਪਾਂ ਲਗਾਵਾਂਗੇ ਬੈਲਟ। ਬੈਲਟ ਦੇਖੋ, ਬੈਲਟ ਆਪਾਂ ਕਿਵੇਂ ਤਿਆਰ ਕਰਨੀ ਹੈ। ਇਹ 1.5 ਇੰਚੀ ਦੀ ਇੱਕ ਬੁਕਰਮ ਪੱਟੀ ਮੈਂ ਲਈ ਹੋਈ ਹੈ ਬੈਲਟ ਦੇ ਲਈ, 21 ਇੰਚ ਦੀ ਹੈ ਇਹ, ਤੁਸੀਂ ਆਪਣੀ ਮੇਜ਼ਰਮੈਂਟ ਦੇ ਅਕੋਰਡਿੰਗ ਲੈ ਲੈਣੀ ਹੈਗੀ ਹੈ। ਤੇ ਇਹਦੇ ਹਿਸਾਬ ਦੇ ਨਾਲ ਮੈਂ ਕੱਪੜਾ ਲਿਆ ਹੋਇਆ ਆ। ਇਹ ਕੱਪੜਾ ਮੈਂ 1.75 ਲਿਆ ਹੋਇਆ ਹੈ ਡਬਲ ਕਰਕੇ, 1.75 ਲਿਆ ਆ ਡਬਲ ਕਰਕੇ। ਤੁਸੀਂ ਇਹਨੂੰ 2 ਇੰਚ ਤੱਕ ਵੀ ਲੈ ਸਕਦੇ ਹੋ ਜੇ ਤੁਸੀਂ ਜ਼ਿਆਦਾ ਵਿੱਚ ਫੋਲਡ ਕਰਨਾ ਚਾਹੁੰਦੇ ਹੋ। ਟੋਟਲ ਇਹ ਹੈਗਾ ਆ 3.5, ਤੁਸੀਂ 4 ਇੰਚ ਵੀ ਕਰ ਸਕਦੇ ਹੋ, ਅੱਧਾ ਅੱਧਾ ਇੰਚ ਵੀ ਪੂਰਾ ਫੋਲਡ ਕਰ ਸਕਦੇ ਹੋ। ਮੈਂ ਸਿਰਫ ਥੋੜਾ ਥੋੜਾ ਪੈਰ ਪੈਰ ਹੀ ਫੋਲਡ ਕਰਨਾ ਹੈ। ਹੁਣ ਦੇਖੋ, ਤੁਸੀਂ ਇਹਨੂੰ ਇਸ ਤਰ੍ਹਾਂ ਸੈਂਟਰ ਦੇ ਵਿੱਚ ਰੱਖ ਕੇ ਚਿਪਕਾ ਕੇ ਵੀ ਲਗਾ ਸਕਦੇ ਹੋ, ਬਟ ਮੈਂ ਹੁਣ ਚਿਪਕਾਣੀ ਨਹੀਂ ਹੈਗੀ, ਮੈਂ ਹੁਣ ਐਸੀ ਤਰ੍ਹਾਂ ਲਗਾਉਣ ਲੱਗੀ ਹਾਂ। ਪੈਰ ਪੈਰ ਦੀ ਸਿਲਾਈ ਮਾਰਨੀ ਹੈ ਕੱਪੜਾ ਫੋਲਡ ਕਰਕੇ। ਹੁਣ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇੱਕ ਇੱਕ ਪੈਰ ਦੀ ਸਿਲਾਈ ਇਧਰੋਂ ਵੀ ਲਗਾ ਲੈਣੀ ਹੈ।
ਇਸ ਸਿਲਾਈ ਨਾਲ ਧੋਣ ਤੋਂ ਬਾਅਦ ਜਿਹੜੀ ਵਿਚਲੀ ਬੁਕਰਮ ਹੈ, ਜਦੋਂ ਪੇਸਟਿੰਗ ਉਤਰ ਜਾਂਦੀ ਹੈ ਫਿਰ ਉਹ ਕਈ ਵਾਰੀ ਇਕੱਠੀ ਹੋ ਜਾਂਦੀ ਹੈ। ਇਹ ਸਿਲਾਈ ਲਗਾਉਣ ਦੇ ਨਾਲ ਉਹ ਇਕੱਠੀ ਨਹੀਂ ਹੋਵੇਗੀ, ਵਿੱਚ ਗੁੱਛਾ ਜਿਹਾ ਨਹੀਂ ਬਣੇਗੀ ਬੈਲਟ ਦੇ ਵਿੱਚ। ਹੁਣ ਆਪਾਂ ਬੈਲਟ ਅਟੈਚ ਕਰਾਂਗੇ। ਫਰੰਟ ਦੇ ਪੱਲੇ ਮੈਂ ਸਿੱਧੇ ਰੱਖ ਲਏ ਆ ਇਸ ਤਰ੍ਹਾਂ, ਆ ਸਿੱਧੀ ਸਾਈਡ ਹੈ ਉੱਪਰ, ਤੇ ਜਿਹੜੀ ਬੈਲਟ ਹੈਗੀ ਹੈ ਇਹ ਸਾਈਡ ਤਾਂ ਹੈਗੀ ਸਾਡੀ ਜਿਹੜੀ ਫਰੰਟ ਤੇ ਆਵੇਗੀ, ਜਿਹਦੇ ਨਾਲ ਮੈਂ ਅਟੈਚ ਕੀਤਾ ਹੈ ਸਿਲਾਈਆਂ ਦੇ ਨਾਲ। ਤੇ ਜਿਹੜਾ ਪਿੱਛੇ ਇਹ ਵਾਲਾ ਕੱਪੜਾ ਹੈਗਾ ਇਹਨੂੰ ਆਪਾਂ ਇਸ ਤਰ੍ਹਾਂ ਖੋਲ ਲੈਣਾ ਹੈਗਾ ਤੇ ਆਪਣੀ ਪੈਂਟ ਦੇ ਇਸ ਤਰ੍ਹਾਂ ਨੀਚੇ ਰੱਖਣਾ, ਇਹਨੂੰ ਖੋਲ ਕੇ ਉੱਪਰੋਂ ਇਹ ਪੱਲੇ ਰੱਖਣੇ ਆ। ਪੋਕਟ ਵਾਲੀ ਸਾਈਡ ਤੋਂ ਲਗਾਣੀ ਸ਼ੁਰੂ ਕਰਨੀ ਹੈ। ਇਸ ਤਰ੍ਹਾਂ ਹਾਫ ਹਾਫ ਇੰਚ ਜਾਂ ਪੈਰ ਪੈਰ ਦਾ ਜਿਸ ਵੀ ਹਿਸਾਬ ਨਾਲ ਤੁਸੀਂ ਮਾਰਜਨ ਦੇਣਾ, ਉਹਨੂੰ ਇਸ ਤਰ੍ਹਾਂ ਮਾਰਜਨ ਦੇ ਕੇ ਅਟੈਚ ਕਰ ਦੇਣਾ। ਇੱਧਰਲੀ ਸਾਈਡ ਤੋਂ ਆਪਾਂ ਪੂਰੀ ਪੂਰੀ ਰੱਖਣੀ ਹੈ, ਦੂਜੀ ਸਾਈਡ ਆਪਾਂ ਹੁੱਕ ਲਗਾਵਾਂਗੇ। ਬੈਲਟ ਇੱਕ ਸਾਈਡ ਤੋਂ ਅਟੈਚ ਹੋ ਗਈ ਹੈ, ਐਨੀ ਐਕਸਟਰਾ ਰੱਖੀ ਹੋਈ ਹੈ, 1.5 ਇੰਚ ਐਕਸਟਰਾ ਰੱਖੀ ਹੋਈ ਹੈ ਇਹ ਫੋਲਡ ਕਰਨ ਦੇ ਲਈ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਉੱਪਰ ਨੂੰ ਕੱਢ ਕੇ ਇਸ ਤਰ੍ਹਾਂ ਇਹਦੇ ਉੱਪਰ ਫੋਲਡ ਕਰਕੇ ਸਿਲਾਈ ਲਗਾ ਦੇਣੀ ਹੈ। ਬੈਲਟ ਜਿਹੜੀ ਹੈ ਅਟੈਚ ਹੋ ਚੁੱਕੀ ਹੈ, ਇਹ ਇਸ ਤਰ੍ਹਾਂ ਇੰਨੀ ਆਪਾਂ ਇੱਧਰ ਨੂੰ ਐਕਸਟਰਾ ਰੱਖੀ ਹੋਈ ਹੈ। ਹੁਣ ਆਪਾਂ ਇਹਨੂੰ ਬੈਕ ਦੇ ਪੱਲਿਆਂ ਨਾਲ ਅਟੈਚ ਕਰਾਂਗੇ। ਇਹ ਪੋਕਟ ਵਾਲੀ ਸਾਈਡ ਹੈ। ਪੋਕਟ ਵਾਲੀ ਜਿਹੜੀ ਸਾਈਡ ਹੈਗੀ ਉਹ ਆਪਾਂ ਪੂਰੀ ਉੱਪਰ ਤੱਕ ਅਟੈਚ ਕਰਨੀ ਹੈਗੀ ਹੈ। ਤੁਸੀਂ ਚਾਹੋ ਤਾਂ ਇਹਨੂੰ ਉਲਟਾ ਕੇ ਇਸ ਪੱਲੇ ਨੂੰ ਉੱਪਰ ਰੱਖ ਕੇ ਵੀ ਸਿਲਾਈ ਇਸ ਤਰ੍ਹਾਂ ਲਗਾ ਸਕਦੇ ਹੋ। ਜਿਹੜੀ ਆਪਾਂ ਇਹ ਵਾਲੀ ਸਿਲਾਈ ਲਗਾਈ ਸੀਗੀ ਪੋਕਟ ਦੇ ਨਾਲ ਨਾਲ, ਇਹ ਇੱਕ ਗਾਈਡਲਾਈਨ ਦੀ ਤਰ੍ਹਾਂ ਲਗਾਈ ਸੀਗੀ, ਜਿਹਦੇ ਨਾਲ ਤੁਹਾਨੂੰ ਪਤਾ ਲੱਗਦਾ ਹੈ ਕਿ ਅਸੀਂ ਮਾਰਜਨ ਕਿੰਨਾ ਕਿੰਨਾ ਦੇਣਾ ਹੈਗਾ ਆ ਤੇ ਸਾਡੀ ਪੋਕਟ ਤੋਂ ਇਹ ਬਾਹਰ ਬਾਹਰ ਰਹੇਗਾ। ਠੀਕ ਹੈ, ਮੈਂ ਹੁਣ ਪਰ ਇਹਨੂੰ ਨੀਚੇ ਹੀ ਦਬਾ ਕੇ ਲਗਾਣੀ ਹੈਗੀ ਸਿਲਾਈ। ਤੁਸੀਂ ਇੱਧਰਲੀ ਸਾਈਡ ਤੋਂ ਵੀ ਸਿਲਾਈ ਸਟਾਰਟ ਕਰ ਸਕਦੇ ਹੋ ਇਸ ਤਰ੍ਹਾਂ। ਦੇਖੋ, ਇਹ ਕਾਟਨ ਦਾ ਕੱਪੜਾ, ਇਹਦੇ ਵਿੱਚ ਆਰਾਮ ਨਾਲ ਫੀਲ ਹੋ ਜਾਂਦਾ ਕਿ ਕਿੱਥੇ ਫੋਲਡ ਹੋਇਆ ਕੱਪੜਾ। ਹੁਣ ਆ ਜਿਹੜੀ ਮੇਰੀ ਪੋਕਟ ਫੋਲਡ ਹੋਈ ਹੋਈ ਹੈ, ਠੀਕ ਹੈ, ਤਾਂ ਫਿਰ ਇੱਥੇ ਤੱਕ ਜਿਹੜੀ ਮੇਰੀ ਪੋਕਟ ਹੈ ਉਹ ਸਟਾਰਟ ਹੁੰਦੀ ਹੈ। ਇੱਥੇ ਪੋਕਟ ਦਾ ਜਿਹੜਾ ਮੂੰਹ ਹੈਗਾ ਉਹ ਖਤਮ ਹੁੰਦਾ ਹੈ। ਠੀਕ ਹੈ, ਮੈਨੂੰ ਇੱਧਰਲੀ ਸਾਈਡ ਤੋਂ ਵੀ ਪਤਾ ਚੱਲ ਜਾਵੇਗਾ ਕਿ ਮੈਂ ਸਿਲਾਈ ਕਿੱਥੇ ਕਿੱਥੇ ਲਗਾਣੀ ਹੈ, ਤਾਂ ਕਿ ਪੋਕਟ ਦਾ ਮੂੰਹ ਵਿੱਚ ਨਾ ਸੀ ਹੋਵੇ। ਸਟਾਰਟਿੰਗ ਚ ਆ ਕੇ ਪੱਕਾ ਕਰਨਾ ਹੈ। ਹੁਣ ਆਪਾਂ ਸਿਲਾਈ ਲਗਾਣੀ ਹੈ ਨਾਲ ਨਾਲ, ਪੋਕਟ ਵਿੱਚ ਨਹੀਂ ਸਿਲਣੀ ਹੈਗੀ।
ਇੱਥੇ ਵੀ ਪੱਕਾ ਕਰਨਾ ਹੈ ਤੇ ਹੁਣ ਆਪਣੀ ਸਿਲਾਈ ਜਿਹੜੀ ਹੈ ਬਾਹਰ ਲੈ ਆਣੀ ਹੈ। ਦੇਖੋ, ਸਿਲਾਈ ਜਿਹੜੀ ਹੈਗੀ ਇੱਧਰਲੀ ਸਾਈਡ ਤੋਂ ਲੱਗ ਚੁੱਕੀ ਹੈ। ਇਹ ਦੇਖੋ, pocket ਦੇ ਬਿਲਕੁਲ ਨਾਲ ਨਾਲ ਆਈ ਹੈ। ਇੱਥੇ pocket ਹੋ ਗਈ। ਇਹ ਆਪਾਂ ਜਿਹੜਾ ਉੱਪਰ ਨੂੰ ਐਕਸਟਰਾ ਛੱਡਣਾ ਆ, ਇਹਦੇ ਵਿੱਚ ਆਪਾਂ ਆਪਣੀ ਇਲਾਸਟਿਕ ਪਾਣੀ ਹੈ। ਹੁਣ ਦੂਜੀ ਸਾਈਡ ਤੋਂ ਸਿਲਾਈ ਲਗਾਣੀ ਹੈ। ਜਿਹੜੀ ਇਹ ਸਿਲਾਈ ਹੈ, ਆਪਾਂ ਬੈਲਟ ਤੋਂ ਨੀਚੇ 2-2.5 ਇੰਚ ਛੱਡ ਕੇ ਤੱਕ ਹੀ ਲਗਾਣੀ ਹੈ, ਇੱਥੇ ਤੱਕ ਹੀ ਲਗਾਣੀ ਹੈ। ਉਹ ਤੋਂ ਉੱਪਰ ਸਾਡਾ ਜਿਹੜਾ ਹਿੱਸਾ ਹੈਗਾ ਉਹ ਓਪਨ ਰਹੇਗਾ। ਬੈਕ ਸਟਿਚ ਕਰਕੇ ਸਿਲਾਈ ਬੰਦ ਕਰ ਦੇਣੀ। ਹੁਣ ਜਿਹੜੀ ਇਹ ਬੈਲਟ ਵਾਲੀ ਸਾਈਡ ਹੈਗੀ ਆ, ਇਹਨੂੰ ਇਸ ਤਰ੍ਹਾਂ ਮਾਰਜਨ ਤੋਂ ਫੋਲਡ ਕਰ ਦੇਣਾ ਤੇ ਇੱਕ ਇੱਕ ਪੈਰ ਦੀ ਸਿਲਾਈ ਲਗਾਣੀ ਹੈ, ਜਿੱਥੇ ਤੱਕ ਅਸੀਂ ਕੱਟ ਰੱਖਿਆ ਉੱਥੇ ਤੱਕ। ਤੇ ਜਿਹੜਾ ਇਹ ਦੂਸਰੀ ਸਾਈਡ ਹੈ, ਇੱਥੇ ਆਪਾਂ ਅੰਦਰ ਕੱਪੜਾ ਲਗਾਉਣਾ ਆ। ਇਹ ਮੈਂ 2-2.5 ਇੰਚ ਦੀ ਜਿਹੜੀ ਪੱਟੀ ਹੈ ਲਈ ਹੈ। ਇਹਨੂੰ ਇਸ ਤਰ੍ਹਾਂ ਇਹਦੇ ਨੀਚੇ ਰੱਖ ਕੇ, ਕੱਟ ਤੋਂ ਅੱਧਾ ਕੁ ਇੰਚ ਥੱਲੇ ਤੱਕ ਰੱਖ ਕੇ ਸਿਲਾਈ ਲਗਾ ਦੇਣੀ, ਬਿਲਕੁਲ ਇਸ ਤਰ੍ਹਾਂ ਮਾਰਜਨ ਦੇ ਕੇ। ਇਸ ਤਰ੍ਹਾਂ ਪੱਟੀ ਨੂੰ ਬਾਹਰ ਕੱਢ ਲੈਣਾ ਤੇ ਮਾਰਜਨ ਨੂੰ ਇੱਧਰ ਨੂੰ ਹੀ ਫੋਲਡ ਕਰ ਲੈਣਾ। ਤੇ ਹੁਣ ਜਿਹੜੀ ਇਹ ਪੱਟੀ ਹੈ, ਇਹਨੂੰ ਥੋੜਾ ਥੋੜਾ ਫੋਲਡ ਕਰਕੇ ਇਸੀ ਸਿਲਾਈ ਦੇ ਉੱਪਰ ਦੁਬਾਰਾ ਸਿਲਾਈ ਇਸ ਤਰ੍ਹਾਂ ਲਗਾ ਦੇਣੀ ਉੱਪਰ ਰੱਖ ਕੇ। ਐਕਸਟਰਾ ਕੱਟ ਦੇਣਾ ਆ। ਤੇ ਹੁਣ ਆਪਾਂ ਜਿਹੜੀ ਇਹ ਵਾਲੀ ਸਾਈਡ ਹੈ, ਇਹਨੂੰ ਇਸ ਤਰ੍ਹਾਂ ਉੱਪਰ ਰੱਖ ਕੇ ਬਰਾਬਰ ਬਰਾਬਰ ਐਨ ਇੱਥੇ ਪੱਕਾ ਕਰ ਦੇਣਾ, ਇੱਥੇ ਸਿਲਾਈ ਲਗਾ ਦੇਣੀ ਇੱਥੇ ਇਸ ਤਰ੍ਹਾਂ। ਇਸ ਪੱਟੀ ਨਾਲ ਕੀ ਹੋਵੇਗਾ ਕਿ ਜਿਵੇਂ ਆਪਾਂ ਨੀਚੇ ਜਿੱਪ ਨਹੀਂ ਲਗਾਣੀ ਹੈਗੀ, ਓਪਨ ਰੱਖਣਾ ਹੈ ਇੰਨਾ ਹਿੱਸਾ। ਇੱਥੇ ਜਦੋਂ ਹੁੱਕ ਲਗਾਣੀ ਹੈ ਤਾਂ ਫਿਰ ਜਦੋਂ ਆਪਾਂ ਪਾਣਾ ਆ, ਥੋੜਾ ਬਹੁਤਾ ਇੱਧਰ ਉੱਧਰ ਹੋਇਆ ਤਾਂ ਤੁਹਾਡੀ ਨੀਚੇ ਤੋਂ ਸਕਿਨ ਨਹੀਂ ਦਿਖੂਗੀ, ਠੀਕ ਹੈ। ਇਸ ਤਰ੍ਹਾਂ ਅਗਰ ਖਿੱਚ ਵੀ ਪਈ ਤਾਂ ਨੀਚੇ ਕੱਪੜਾ ਹੀ ਹੋਵੇਗਾ। ਇਸ ਤਰ੍ਹਾਂ ਜਿੱਪ ਲਗਾਉਣ ਦੀ ਜ਼ਰੂਰਤ ਨਹੀਂ ਹੁੰਦੀ। ਹੁਣ ਦੇਖੋ, ਆਪਾਂ ਐਸੀ ਤਰ੍ਹਾਂ ਰੱਖ ਕੇ ਇੱਧਰ ਮਾਰਕਿੰਗ ਕਰ ਲੈਣੀ ਹੈ ਕਿ ਫੋਲਡਿੰਗ ਦੀ ਮਾਰਕਿੰਗ ਕਰ ਲੈਣੀ ਹੈ, ਇੱਥੋਂ ਫੋਲਡ ਹੋਣਾ ਹੈ। ਤੇ ਹੁਣ ਆਪਾਂ ਬੈਕ ਸਾਈਡ ਤੇ ਇਲਾਸਟਿਕ ਪਾਣੀ ਹੈ।
13.5 ਇੰਚ ਮੈਂ ਇਲਾਸਟਿਕ ਲਈ ਹੈ ਮੇਜ਼ਰਮੈਂਟ ਦੇ ਅਕੋਰਡਿੰਗ, ਠੀਕ ਹੈ। ਤੁਸੀਂ ਆਪਣੀ ਮੇਜ਼ਰਮੈਂਟ ਦੇ ਅਕੋਰਡਿੰਗ ਲੈ ਲੈਣੀ ਹੈ। ਵੈਸੇ ਜਿਹੜੀ ਇਹ ਇਲਾਸਟਿਕ ਹੁੰਦੀ ਹੈ, ਆਪਾਂ ਨੂੰ ਜੇ ਬਹੁਤੀ ਮੇਜ਼ਰਮੈਂਟ ਦਾ ਨਾ ਵੀ ਪਤਾ ਹੋਵੇ ਤਾਂ ਜਿਹੜਾ ਇਹ ਬੈਕ ਦੇ ਪੱਲੇ ਹੁੰਦੇ ਆ, ਇੱਕ ਪੱਲਾ ਜਿੰਨਾ ਹੁੰਦਾ ਉਹਦੇ ਬਰਾਬਰ ਆਪਾਂ ਇਸ ਤਰ੍ਹਾਂ ਲੈ ਲਈਦੀ ਹੈ। ਇਹ ਦੇਖੋ, ਮੇਰੀ ਵੀ ਤਕਰੀਬਨ ਤਕਰੀਬਨ ਹੈ, ਠੀਕ ਹੈ। ਇਹ ਜਿੰਨਾ ਆਪਣਾ ਇੱਕ ਬੈਕ ਸਾਈਡ ਦਾ ਇੱਕ ਪੱਲਾ ਹੁੰਦਾ ਹੈ, ਉਹਦੇ ਬਰਾਬਰ ਇਹ ਇਲਾਸਟਿਕ ਪਾਈ ਦੀ ਹੈ, ਠੀਕ ਹੈ। ਤੇ ਹੁਣ ਦੇਖੋ, ਜਿਹੜਾ ਫਰੰਟ ਦੇ ਪੱਲਿਆਂ ਦਾ ਇਹ ਜੋੜਿਆ ਹੋਇਆ ਮਾਰਜਨ ਹੈ, ਇਹਨੂੰ ਇਸ ਤਰ੍ਹਾਂ ਉੱਪਰ ਚੱਕ ਕੇ ਨੀਚੇ ਆਪਾਂ ਦਬਾ ਦੇਣੀ ਹੈ ਇਹ। ਅਗਰ ਤੁਹਾਨੂੰ ਔਖਾ ਲੱਗਦਾ ਤਾਂ ਤੁਸੀਂ ਪਹਿਲਾਂ ਇਹਨੂੰ ਇੱਥੇ ਪੱਕਾ ਵੀ ਕਰ ਸਕਦੇ ਹੋ। ਉਹ ਤੋਂ ਬਾਅਦ ਇਸ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਉੱਪਰ ਫੋਲਡ ਕਰ ਦੇਣਾ ਇਸ ਤਰ੍ਹਾਂ, ਠੀਕ ਹੈ। ਫੋਲਡ ਕਰ ਦੇਣਾ, ਤੁਹਾਡੀ ਜਿਹੜੀ ਇਲਾਸਟਿਕ ਉਹ ਵੀ ਦਬਾ ਹੋ ਗਈ ਤੇ ਮਾਰਜਨ ਵੀ ਅੰਦਰ ਦਬ ਗਿਆ। ਬੈਲਟ, ਫਰੰਟ ਦੀ ਬੈਲਟ ਦੇ ਬਰਾਬਰ ਫੋਲਡ ਕਰਕੇ ਜਾਂ ਥੋੜਾ ਬਹੁਤਾ ਘੱਟ ਵੱਧ ਵੀ ਕਰਨਾ ਹੈ ਕਰ ਸਕਦੇ ਹੋ, ਸਿਲਾਈ ਲਗਾ ਲੈਣੀ। ਸਾਈਡ ਤੋਂ ਪੱਕੀ ਹੋ ਗਈ। ਹੁਣ ਆਪਾਂ 2-2 ਇੰਚ ਫੋਲਡ ਕਰਦੇ ਹੋਏ ਇਲਾਸਟਿਕ ਪਾਣੀ ਸ਼ੁਰੂ ਕਰ ਦੇਣੀ ਹੈ। ਜਦੋਂ ਇੰਨੀ ਕੁ ਇਲਾਸਟਿਕ ਪੈ ਜਾਣੀ ਹੈ ਤਾਂ ਸੂਈ ਵਿੱਚ ਗੱਡ ਕੇ ਪੈਰ ਉੱਪਰ ਚੱਕ ਕੇ ਕੱਪੜਾ ਫੜ ਲੈਣਾ ਉੱਪਰ ਤੋਂ ਇਸ ਤਰ੍ਹਾਂ ਤੇ ਇਲਾਸਟਿਕ ਨੂੰ ਖਿੱਚ ਲੈਣਾ ਤਾਂ ਕਿ ਅੱਗੇ ਇਲਾਸਟਿਕ ਪੂਰੀ ਹੋ ਜਾਵੇ। ਆਪਾਂ ਬੈਕ ਦੇ ਪੱਲੇ ਨੂੰ ਥੋੜਾ ਉੱਪਰ ਚੱਕ ਕੇ ਕੱਟਿਆ ਹੁੰਦਾ ਹੈ, ਤਿਰਛਾ ਕੱਟਿਆ ਹੁੰਦਾ ਆ, ਇਸ ਕਰਕੇ ਫੋਲਡ ਕਰਨ ਦੇ ਵਿੱਚ ਇੱਥੇ ਹਲਕਾ ਫੁਲਕਾ ਛੋਟਾ ਮੋਟਾ ਬਲ ਆ ਸਕਦਾ ਆ। ਹੁਣ ਦੇਖੋ, ਜਿਹੜੀ ਇਲਾਸਟਿਕ ਹੈ ਇਹਨੂੰ ਆਪਾਂ ਅੱਧੀ ਕੁ ਬੈਲਟ ਤੱਕ ਇਸ ਤਰ੍ਹਾਂ ਖਿੱਚ ਕੇ, ਜਿਹੜੀ ਕਿ ਅੰਦਰ ਅੰਦਰ ਕਵਰ ਹੋ ਜਾਵੇ ਸਿਲਾਈ ਦੇ ਵਿੱਚ, ਇੱਥੋਂ ਪੱਕਾ ਕਰ ਦੇਣਾ। ਇੰਨਾ ਹਿੱਸਾ ਓਪਨ ਰੱਖਣਾ ਹੈ ਹੁੱਕ ਲਗਾਉਣ ਦੇ ਲਈ। ਤੇ ਹੁਣ ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਖਿੱਚ ਕੇ ਸੈੱਟ ਕਰ ਲੈਣਾ। ਇੱਕ ਸਿਲਾਈ ਆਪਾਂ ਸੈਂਟਰ 'ਚ ਲਗਾ ਲੈਣੀ ਤਾਂ ਕਿ ਜਿਹੜੀ ਇਲਾਸਟਿਕ ਹੈ ਫੋਲਡ ਨਾ ਹੋਵੇ ਅੰਦਰ।
ਆਹ ਸਿਲਾਈ ਲਗਾਉਣ ਵੇਲੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਸਿਲਾਈ ਲਗਾਣੀ ਹੈ, ਇਲਾਸਟਿਕ ਨੂੰ ਪਿੱਛਿਓਂ ਵੀ ਤੇ ਅੱਗਿਓਂ ਵੀ ਇਸ ਤਰ੍ਹਾਂ ਸਟ੍ਰੈਚ ਕਰ ਲੈਣਾ, ਤਾਂ ਕਿ ਜਿਹੜੀ ਇਲਾਸਟਿਕ ਹੈ ਪੂਰੀ ਸਟ੍ਰੈਚ ਹੋ ਕੇ ਸਿਲਾਈ ਵੱਜੇ, ਨਹੀਂ ਤਾਂ ਫਿਰ ਜਦੋਂ ਇਹ ਖਿੱਚ ਹੋਣੀ ਪਾਣ ਵੇਲੇ ਸਿਲਾਈ ਟੁੱਟ ਜਾਣੀ ਹੈ। ਇਲਾਸਟਿਕ ਪੈ ਚੁੱਕੀ ਹੈ, ਠੀਕ ਹੈ। ਤੇ ਹੁਣ ਆਪਾਂ ਲਗਾਣੀਆਂ ਹੈਗੀਆਂ ਹੁੱਕਾਂ। ਹੁੱਕਾਂ ਦੇ ਇਹ ਚਾਰ ਪੀਸ ਹੁੰਦੇ ਆ। ਇਹ ਹੁੱਕ ਹੈ ਤੇ ਇਹ ਇਹਦਾ ਵੇਸ ਹੈ ਤੇ ਇਹ ਹੁੱਕ ਦੀ ਜਿਹੜੀ ਆਈ ਹੁੰਦੀ ਆ ਉਹ ਹੈ ਤੇ ਇਹ ਇਹਦਾ ਵੇਸ ਹੈ, ਠੀਕ ਹੈ। ਹੁਣ ਆਪਾਂ ਦੇਖੋ, ਜਿਹੜੀ ਤਾਂ ਹੈਗੀ ਇਹ ਵੱਧੀ, ਇਹਦੇ ਵਿੱਚ ਆਪਾਂ ਹੁੱਕ ਲਗਾਣੀ ਹੈਗੀ ਹੈ ਲਗਭਗ ਇਹਦੇ ਸੈਂਟਰ 'ਚ ਕਰਕੇ। ਦੇਖੋ, ਇਹ ਜਿਹੜੀ ਮੈਂ ਇਸ ਤਰ੍ਹਾਂ ਫੋਲਡ ਕੀਤੀ ਸੀਗੀ, ਜਿਹੜੀ ਇਹ ਸਿਲਾਈ ਲਗਾਈ ਸੀ ਫੋਲਡ ਕਰਕੇ, ਇਹਨੂੰ ਇਸ ਤਰ੍ਹਾਂ ਅੰਦਰ ਨੂੰ ਇੱਕ ਇੱਕ ਪੈਰ ਦੀ ਤਕਰੀਬਨ ਉਹ ਤੋਂ ਥੋੜਾ ਜਿਹਾ ਛੱਡ ਕੇ, ਪੈਰ ਛੱਡ ਕੇ ਇਸ ਤਰ੍ਹਾਂ ਇਹ ਹੁੱਕ ਥੋੜਾ ਪ੍ਰੈਸ ਕਰਕੇ ਇਸ ਤਰ੍ਹਾਂ ਅੰਦਰ ਨੂੰ ਦਬਾ ਦੇਣੀ ਹੈ। ਆਪਣੀਆਂ ਉਂਗਲਾਂ ਬਚਾਣੀਆਂ ਲੱਗਣ ਤੋਂ, ਇਸ ਤਰ੍ਹਾਂ ਲਗਾ ਦੇਣੀ ਹੈ ਇਹ। ਤੇ ਹੁਣ ਜਿਹੜਾ ਇਹਦਾ ਵੇਸ ਹੈ ਉਹ ਇਹਦੇ ਵਿੱਚ ਫਸਾ ਦੇਣਾ ਹੈ ਇਸ ਤਰ੍ਹਾਂ, ਠੀਕ ਹੈ। ਤੇ ਹੁਣ ਇਹਨਾਂ ਨੂੰ ਫੋਲਡ ਕਰ ਦੇਣਾ ਹੈ, ਫਰੰਟ ਵਾਲਾ ਫਰੰਟ ਨੂੰ ਤੇ ਬੈਕ ਵਾਲੇ ਬੈਕ ਨੂੰ। ਇਹ ਹੁੱਕਾਂ ਇੱਕ ਦੋ ਤਰ੍ਹਾਂ ਦੇ ਡਿਜ਼ਾਈਨਾਂ 'ਚ ਆਉਂਦੀਆਂ ਹੈਗੀਆਂ ਆ, ਸਿਲਾਈ ਨਾਲ ਲਗਾਉਣ ਵਾਲੀਆਂ ਵੀ ਆਉਂਦੀਆਂ ਆ, ਟਾਂਕੇ ਨਾਲ। ਇਸ ਤਰ੍ਹਾਂ ਦੇਖੋ ਫੋਲਡ ਹੋ ਗਿਆ ਆ। ਤੇ ਹੁਣ ਮੈਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਕਵਰ ਕਰਕੇ, ਦੇਖੋ ਇਸ ਤਰ੍ਹਾਂ ਕਵਰ ਕਰਕੇ ਜਿਹੜੀ ਇਹ ਪੱਟੀ ਆ ਇਹਨੂੰ ਇੱਥੋਂ ਦਬਾ ਕੇ ਸਿਲਾਈ ਲਗਾ ਦੇਣੀ ਹੈ ਇਸ ਤਰ੍ਹਾਂ ਫੋਲਡ ਕਰਕੇ, ਠੀਕ ਹੈ। ਤੇ ਜਿਹੜੀ ਦੂਸਰੀ ਹੈ ਉਹਨੂੰ ਦੇਖੋ ਆਪਾਂ ਇੱਥੇ ਸਾਡਾ ਇਹ ਸੈੱਟ ਹੋਣਾ ਆ ਤੇ ਇਹਦੇ ਸੈਂਟਰ ਦੇ ਵਿੱਚ ਆਪਾਂ ਇੱਥੇ ਇੱਕ ਜਿਹੜੀ ਹੈਗੀ ਹੈ ਲਗਾਣੀ ਹੈਗੀ ਆ ਹੁੱਕ। ਇਹਦੇ ਵੀ ਆਪਾਂ ਪਿਛਲਾ ਹਿੱਸਾ ਫੋਲਡ ਕਰ ਦੇਣਾ ਹੈ ਤੇ ਆਹ ਫਰੰਟ ਦੇ ਵਿੱਚ ਹੀ ਲਗਾਣੀ ਹੈਗੀ ਹੈ ਹੁੱਕ। ਇਸ ਤਰ੍ਹਾਂ ਮੈਂ ਕੱਪੜਾ ਪਿੱਛੇ ਕੀਤਾ ਹੋਇਆ ਹੈ ਤਾਂ ਕਿ ਬੈਕ ਸਾਈਡ ਤੇ ਨਾ ਨਿਕਲੇ। ਤੇ ਇਹਦਾ ਵੇਸ ਇਸ ਤਰ੍ਹਾਂ ਲਗਾ ਕੇ ਇਹਨਾਂ ਨੂੰ ਵੀ ਫੋਲਡ ਕਰ ਦੇਣਾ ਹੈ ਨੋਕਾਂ ਨੂੰ ਇਸ ਤਰ੍ਹਾਂ। ਤੇ ਹੁਣ ਇਹ ਕੱਪੜਾ ਇਸ ਤਰ੍ਹਾਂ ਉੱਪਰ ਚੜਾ ਦੇਣਾ ਹੈ ਤੇ ਇਹਨੂੰ ਵੀ ਆਪਾਂ ਇੱਥੋਂ ਲੈ ਕੇ ਸਿਲਾਈ ਬਾਹਰ ਕੱਢ ਦੇਣੀ ਹੈਗੀ ਹੈ।
ਇਸ ਤਰ੍ਹਾਂ ਦੇਖੋ ਕਵਰ ਹੋ ਗਈ ਹੈ ਇਹ ਪਿੱਛੋਂ ਵੀ, ਜਿਹਦੇ ਨਾਲ ਅੰਦਰਲੀ ਸਾਈਡ ਤੇ ਚੁਭੇਗੀ ਨਹੀਂ। ਤੇ ਹੁਣ ਇਸੇ ਤਰ੍ਹਾਂ ਇਹਨੂੰ ਵੀ ਦਬਾ ਕੇ ਇਹ ਵੀ ਕਵਰ ਹੋ ਗਈ ਇਸ ਤਰ੍ਹਾਂ। ਉੱਪਰੋਂ ਜਿਹੜੀ ਸਾਡੀ ਪੈਂਟ ਹੈ ਉੱਪਰੋਂ ਤਿਆਰ ਹੈ, ਹੁੱਕ ਲੱਗ ਕੇ ਇਲਾਸਟਿਕ ਪੈ ਕੇ। ਹੁਣ ਆਪਾਂ ਨੀਚੇ ਤੋਂ ਫੋਲਡ ਕਰਕੇ ਜਿੰਨਾ ਜਿੰਨਾ ਵੀ ਕਰਨਾ ਆ, ਇਹਦੇ ਨੀਚੇ ਪੱਟੀ ਲੱਗੀ ਹੋਈ ਆ, ਇਹਨੂੰ ਫੋਲਡ ਕਰਨ ਦੀ ਲੋੜ ਨਹੀਂ ਤੇ ਆਪਾਂ ਸੈਂਟਰ ਦੀ ਸਿਲਾਈ ਲਗਾਣੀ ਹੈ। ਇਹਦੇ ਨੀਚੇ ਇਸ ਤਰ੍ਹਾਂ ਪੱਟੀ ਸੀਗੀ ਤੇ ਇਹ ਲੱਗੀ ਹੋਈ ਹੈ। ਤੇ ਫਿਰ ਹੁਣ ਮੈਂ ਹੁਣ ਮੋਹਰੀ ਨਾਪਣੀ ਨਹੀਂ ਹੈਗੀ, ਕਿਉਂਕਿ ਮੈਂ ਮਾਰਜਨ ਹਾਫ ਹਾਫ ਇੰਚ ਦਾ ਹੀ ਛੱਡਿਆ ਹੋਇਆ ਸੀਗਾ, ਉਸੇ ਹਿਸਾਬ ਨਾਲ ਕਟਿੰਗ ਕੀਤੀ ਸੀ। ਤੇ ਹੁਣ ਮੈਂ ਹਾਫ ਇੰਚ ਵਿੱਚ ਲੈ ਕੇ ਸਿਲਾਈ ਲਗਾਣੀ ਹੈ। ਮੋਹਰੀ ਕੋਲੋਂ ਪੱਕਾ ਕਰਕੇ ਸਿਲਾਈ ਆਪਣੀ ਅੱਗੇ ਲੈ ਜਾਣੀ। ਹੁਣ ਦੇਖੋ ਇੱਥੇ ਆਪਾਂ ਜਦੋਂ ਸਿਲਾਈ ਰੱਖ ਕੇ ਪਿੱਛੇ ਆਪਾਂ ਆਸਣ ਨਾਲ ਆਸਣ ਮਿਲਾ ਕੇ ਦੇਖ ਲੈਣਾ ਆ, ਹਲਕਾ ਫੁਲਕਾ ਜੋ ਵੀ ਅੱਗੇ ਪਿੱਛੇ, ਕਿਉਂਕਿ ਜੇ ਤੁਸੀਂ ਨਾਲ ਦੀ ਨਾਲ ਲਗਾਉਂਦੇ ਆਓਗੇ ਕਈ ਵਾਰ ਇੱਕ ਕੱਪੜਾ ਖਿੱਚ ਹੁੰਦਾ ਰਹਿੰਦਾ ਤੇ ਇੱਕ ਲੂਜ਼ ਹੁੰਦਾ ਰਹਿੰਦਾ ਆ, ਠੀਕ ਹੈ, ਉਹਦੇ ਕਰਕੇ ਜਿਹੜਾ ਆਸਣ ਹੈਗੇ ਅੱਗੇ ਪਿੱਛੇ ਹੋ ਜਾਂਦੇ। ਹੁਣ ਆਸਣ ਦੀ ਸਿਲਾਈ ਇਸ ਤਰ੍ਹਾਂ ਮਿਲਾ ਕੇ ਆਪਸ ਦੇ ਵਿੱਚ ਇਸ ਤਰ੍ਹਾਂ ਪੂਰਾ ਖਿੱਚ ਲੈਣਾ, ਪੂਰਾ ਖਿੱਚ ਕੇ ਫਿਰ ਇਹਨੂੰ ਇਸ ਤਰ੍ਹਾਂ ਸੈਂਟਰ ਤੋਂ ਫੜ ਲੈਣਾ ਹੈ ਤੇ ਫਿਰ ਸਿਲਾਈ ਲਗਾਣੀ ਹੈ। ਸਿਲਾਈ ਬਿਲਕੁਲ ਖਿੱਚ ਕੇ ਲਗਾਣੀ ਹੈ ਤਾਂ ਕਿ ਸਿਲਾਈ ਵਿੱਚ ਕੋਈ ਵੀ ਝੋਲ ਨਾ ਹੋਵੇ। ਦੇਖੋ ਪੈਂਟ ਬਣ ਕੇ ਬਿਲਕੁਲ ਰੈਡੀ ਹੈ, ਬੈਕ ਸਾਈਡ ਤੋਂ ਲੂਜ਼ਿੰਗ 'ਚ ਤੇ ਫਰੰਟ 'ਚੋਂ ਫਿਟਿੰਗ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਅਗਰ ਤੁਸੀਂ ਸਿਲੋਗੇ, ਜਿਸ ਤਰ੍ਹਾਂ ਮੈਂ ਤੁਹਾਨੂੰ ਕਟਿੰਗ ਦੱਸੀ ਹੈ ਤੇ ਜਿਸ ਤਰ੍ਹਾਂ ਸਟਿਚਿੰਗ ਦੱਸੀ ਹੈ, ਤਾਂ ਤੁਹਾਡੀ ਪੈਂਟ ਜਿਹੜੀ ਹੈ ਕਦੇ ਵੀ ਸੈਂਟਰ ਤੋਂ ਚੱਕ ਨਹੀਂ ਹੋਵੇਗੀ। ਮੈਨੂੰ ਉਮੀਦ ਹੈ ਮੈਂ ਜਿੰਨਾ ਕੁ ਦੱਸਿਆ ਤੁਹਾਨੂੰ ਸਮਝ ਵਿੱਚ ਜ਼ਰੂਰ ਆਇਆ ਹੋਵੇਗਾ ਤੇ ਤੁਹਾਨੂੰ ਇਹ ਤੁਹਾਡੇ ਕੰਮ ਵੀ ਜ਼ਰੂਰ ਆਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।